ਚਾਹੇ ਤੁਸੀਂ ਘਰੇਲੂ ਨੁਕਤੇ ਯੂਜ਼ ਕਰਦੇ ਹੋ, ਪਰ ਘਰੇਲੂ ਨੁਕਤਿਆਂ 'ਚ ਸਾਨੂੰ ਇਹ ਨਹੀਂ ਸਮਝ ਆਉਂਦਾ ਕਿ ਅਸੀਂ ਕਿੰਨੀ ਦੇਰ ਤੱਕ ਉਹ ਵਰਤਣਾ ਹੈ ਔਰ ਕਿੰਨੀ ਡੋਜ਼ ਲੈਣੀ ਹੈ। ਕੋਈ ਚੁਟਕੀ ਭਰ ਹਲਦੀ ਨਾਲ ਦੁੱਧ ਬਣਾ ਰਿਹਾ, ਕੋਈ ਅੱਧੇ ਚਮਚ ਨਾਲ ਬਣਾ ਰਿਹਾ। ਜਿਹੜੀ ਮਾਤਰਾ ਹੈ ਉਹ ਬਹੁਤ ਮੈਟਰ ਕਰਦੀ ਹੈ। ਇਸ ਲਈ ਮੇਰਾ ਇੱਕ ਸੰਦੇਸ਼ ਪਬਲਿਕ ਨੂੰ ਇਹ ਹੈਗਾ ਕਿ ਤੁਸੀਂ ਖੁਦ ਇਹ ਨੁਕਤੇ ਕਰਨ ਦੀ ਬਜਾਏ ਇੱਕ ਜੋ ਪੜ੍ਹਿਆ ਲਿਖਿਆ ਪ੍ਰੋਪਰ ਡਿਗਰੀ ਪ੍ਰਾਪਤ ਡਾਕਟਰ ਹੈਗਾ, ਉਹਦੇ ਕੋਲ ਆਓ। ਅਸੀਂ ਇੱਥੇ ਇਸੇ ਕਾਰਨ ਬੈਠੇ ਹਾਂ, ਬਾਬਾ ਫਰੀਦ ਯੂਨੀਵਰਸਿਟੀ ਨੇ ਇਹ ਡਿਪਾਰਟਮੈਂਟ ਆਫ ਇੰਟੀਗ੍ਰੇਟਿਡ ਮੈਡੀਸਿਨ ਤਾਂ ਹੀ ਖੋਲ੍ਹਿਆ ਹੈ ਕਿ ਦੇਖੋ, ਐਲੋਪੈਥੀ ਦਵਾਈ ਤੁਹਾਨੂੰ ਮਿਲ ਰਹੀ ਹੈ, ਮੈਡੀਕਲ ਯੂਨੀਵਰਸਿਟੀ ਇੱਥੇ ਕੰਮ ਕਰ ਰਹੀ ਹੈ, ਪਲੱਸ ਤੁਹਾਨੂੰ ਅਗਰ ਦੇਸੀ ਇਲਾਜ ਤੁਸੀਂ ਕਿਸੇ ਵੀ ਡਿਪਾਰਟਮੈਂਟ 'ਚ ਕਰਾਉਣਾ ਚਾਹੁੰਦੇ, ਚਾਹੇ ਉਹ ਆਯੁਰਵੇਦਾ ਹੈ, ਹੋਮਿਓਪੈਥੀ ਹੈ, ਯੋਗਾ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਹਰ ਤਰ੍ਹਾਂ ਦਾ ਇਲਾਜ ਇੱਕੋ ਕੈਂਪਸ 'ਚ ਪ੍ਰੋਵਾਈਡ ਕਰਾ ਸਕੀਏ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਕੋਸ਼ਿਸ਼ ਕਰੋ ਕਿ ਅਗਰ ਤੁਹਾਨੂੰ ਸੋਸ਼ਲ ਮੀਡੀਆ ਤੋਂ ਕੋਈ ਵੀ ਚੀਜ਼ ਪਤਾ ਲੱਗਦੀ ਹੈ, ਪਹਿਲੇ ਉਹਦਾ ਸਾਇੰਟੀਫਿਕ ਵੈਲੀਡੇਸ਼ਨ, ਮਤਲਬ ਕਿ ਉਹ ਕੀ ਕਾਰਗਰ ਹੈਗੀ ਹੈ, ਉਹ ਹਰ ਕਿਸੇ ਤੇ ਕਾਰਗਰ ਹੈਗੀ ਹੈ ਜਾਂ ਫਿਰ ਉਹ ਕੁਝ ਪ੍ਰਕਿਰਤੀ ਦੇ, ਕਿਉਂਕਿ ਆਯੁਰਵੇਦ ਕਿਹਦੇ ਤੇ ਕੰਮ ਕਰਦਾ ਹੈ? ਪ੍ਰਕਿਰਤੀ ਤੇ। ਤੁਸੀਂ ਸੁਣਿਆ ਹੋਵੇਗਾ ਆਯੁਰਵੇਦ 'ਚ ਤਿੰਨ ਦੋਸ਼ ਹੁੰਦੇ ਆ, ਵਾਤ, ਪਿੱਤ, ਕਫ, ਠੀਕ ਹੈ? ਔਰ ਉਹ ਸਿੰਗਲ ਵਾਤ, ਪਿੱਤ, ਕਫ ਕੱਲੇ ਕੱਲੇ ਕੰਮ ਨਹੀਂ ਕਰਦੇ, ਇਹ ਕੋਲੈਬੋਰੇਸ਼ਨ 'ਚ ਕੰਮ ਕਰਦੇ ਆ। ਇਹਨਾਂ ਨੂੰ ਆਪਾਂ ਤ੍ਰਿਦੋਸ਼ ਕਹਿੰਦੇ ਆ। ਫਿਰ ਇਹ ਮਿਲ ਕੇ ਪ੍ਰਕਿਰਤੀ ਬਣਾਉਂਦੇ ਆ। ਹੁਣ ਹਰ ਕਿਸੇ ਦੀ ਪ੍ਰਕਿਰਤੀ ਅਲੱਗ ਹੈ, ਹਰ ਕਿਸੇ ਨੂੰ ਹਲਦੀ ਸੂਟ ਨਹੀਂ ਕਰ ਸਕਦੀ, ਹਰ ਕਿਸੇ ਨੂੰ ਸ਼ਹਿਦ ਸੂਟ ਨਹੀਂ ਕਰ ਸਕਦਾ। ਅਸੀਂ ਕੁਝ ਚੀਜ਼ਾਂ ਇਹ ਦੇਖਣੀਆਂ ਹੁੰਦੀਆਂ ਕਿ ਆਪਾਂ ਨੂੰ ਕਿ ਕੀ ਚੀਜ਼ ਸੂਟ ਕਰੇਗੀ। ਔਰ ਪਲੱਸ ਆਯੁਰਵੇਦ ਦਿਨਚਰਿਆ ਦੇ ਹਿਸਾਬ ਨਾਲ ਚੱਲਦਾ ਕਿ ਆਪਾਂ ਸੁਬਾਹ ਉੱਠ ਕੇ ਕਿੰਨੇ ਵਜੇ ਉੱਠਣਾ। ਆਪਾਂ ਬ੍ਰਹਮ ਮਹੂਰਤ, ਆਪਾਂ ਨੂੰ ਅਗਰ ਪੁੱਛਿਆ ਜਾਏ ਤੇ ਕੋਈ ਵੀ ਬ੍ਰਹਮ ਮਹੂਰਤ 'ਚ ਨਹੀਂ ਉੱਠ ਪਾ ਰਿਹਾ, ਠੀਕ ਹੈ? ਆਪਣੀ ਜੋ ਰੂਟੀਨ ਹੈ ਉਹ ਅਸੀਂ ਫੋਲੋ ਨਹੀਂ ਕਰ ਪਾ ਰਹੇ। ਫਿਰ ਕੀ ਹੈ, ਇੱਕ ਸੀਜ਼ਨਲ ਵੇਰੀਏਸ਼ਨ ਹੁੰਦੀ ਹੈ ਜਿਹਨੂੰ ਆਪਾਂ ਰਿਤੂਚਰਿਆ ਕਹਿੰਦੇ ਹਾਂ। ਹੁਣ ਅੱਜ ਕੱਲ੍ਹ ਕੀ ਚੱਲ ਰਿਹਾ? ਅੱਜ ਕੱਲ੍ਹ ਇੱਕ ਸੀਜ਼ਨ ਤੋਂ ਦੂਸਰਾ ਸੀਜ਼ਨ ਜਿਹੜਾ ਹੈ, ਜਿਹੜਾ ਅਸੀਂ ਮੰਨਦੇ ਸੀਗੇ ਕਿ ਬਰਸਾਤ ਅਗਸਤ ਜਾਂ ਸਾਵਨ ਦੇ ਮਹੀਨੇ ਹੀ ਹੋਣੀ ਚਾਹੀਦੀ ਹੈ, ਉਹ ਬਰਸਾਤ ਐਕਸਟੈਂਡ ਹੋ ਕੇ ਸੈਪਟੈਂਬਰ ਤੱਕ ਚਲੀ ਗਈ। ਹੁਣ ਉਹ ਅਕਤੂਬਰ ਤੱਕ ਸਾਨੂੰ ਉਹਦਾ ਫੀਲ ਹੋ ਰਿਹਾ ਆਫਟਰ ਇਫੈਕਟਸ। ਇਹਦੀ ਵਜ੍ਹਾ ਨਾਲ ਕੀ ਹੈ ਕਿ ਬਿਮਾਰੀਆਂ ਵੀ ਵੱਧ ਰਹੀਆਂ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਟੈਂਪਰੇਚਰ ਹਾਈ, ਅਪ, ਲੋ, ਇਹ ਸਭ ਚੀਜ਼ਾਂ ਹੋ ਰਹੀਆਂ, ਪਲੱਸ ਹਿਊਮਿਡ ਸੌਰੀ ਹਿਊਮਿਡਿਟੀ ਵੱਧ ਰਹੀ ਹੈ, ਘਟ ਰਹੀ ਹੈ, ਇਹ ਚੀਜ਼ਾਂ ਕੀ ਕਰ ਰਹੀਆਂ? ਇਹ ਬਿਮਾਰੀਆਂ ਨੂੰ ਵਧਾ ਰਹੀਆਂ ਤੇ ਆਪਣੀ ਜਿਹੜੀ ਰੋਗ ਨਾਸ਼ਕ ਸ਼ਮਤਾ ਹੈ ਉਹ ਘਟ ਰਹੀ ਹੈ। ਆਪਣੀ ਕੋਸ਼ਿਸ਼ ਇਹ ਰਹੇਗੀ ਕਿ ਆਪਾਂ ਥਰੂ ਆਯੁਰਵੇਦ ਪਲੱਸ ਜੋ ਇੰਟੀਗ੍ਰੇਟਿਡ ਡਿਪਾਰਟਮੈਂਟ ਦੀ ਜਿਹੜੀ ਆਪਣੀ ਸੋਚ ਹੈ, ਹੋਲਿਸਟਿਕ ਗਰੋਥ ਦੇ ਕਾਰਨ ਅਸੀਂ ਸੋਚੀਏ ਕਿ ਅਸੀਂ ਇਹ ਕੰਮ ਇਸ ਤਰ੍ਹਾਂ ਕਰੀਏ ਕਿ ਆਪਾਂ ਪੜ੍ਹੇ ਲਿਖੇ ਜਿਹੜੇ ਜੁਝਾਰੂ ਡਾਕਟਰਸ ਹੈਗੇ ਜੋ ਤੁਹਾਡੀ ਸੇਵਾ ਵਿੱਚ ਲੱਗੇ ਹੋਏ, ਉਹਨਾਂ ਦੇ ਥਰੂ ਅਸੀਂ ਆਪਣੀ ਜੋ ਇਲਾਜ ਕਰਵਾਈਏ ਤਾਂ ਜੋ ਅਸੀਂ ਸਿਹਤਮੰਦ ਤੇ ਲੰਬਾ ਜੀਵਨ ਮਾਣ ਸਕੀਏ।